ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ASI ਸਸਪੈਂਡ ਅਤੇ ਸਰਪੰਚ ਨੂੰ ਕੀਤਾ ਗਿਆ ਗ੍ਰਿਫਤਾਰ। ਤਰਨਤਾਰਨ ਤੋਂ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ASI ਨੂੰ ਅੱਜ ਸਸਪੈਂਡ ਕਰ ਦਿੱਤਾ ਗਿਆ। ਰਿਸ਼ਵਤ ਲੈਣ ਦਾ ਆਰੋਪ ਉਸ ਦੇ ਉੱਪਰ ਲੱਗਿਆ ਤੇ ਹੁਣ ਬਣਦੀ ਕਾਰਵਾਈ ਜਿਹੜੀ ਹੈ ਉਸ ASI ਦੇ ਖਿਲਾਫ ਕੀਤੀ ਜਾ ਰਹੀ ਹੈ। ਇੱਕ ਮਹਿਲਾ ਤੋਂ ਤਿੰਨ ਲੱਖ ਵੀਹ ਹਜ਼ਾਰ ਰਿਸ਼ਵਤ ਲੈਣ ਦਾ ਇਲਜ਼ਾਮ ਲੱਗਿਆ ਹੈ ਜੀ ASI ਦੇ ਉੱਪਰ। ਤਰਨਤਾਰਨ ਦੇ ASI ਵਿਨੋਦ ਕੁਮਾਰ ਨੂੰ ਅੱਜ ਸਸਪੈਂਡ ਕਰ ਦਿੱਤਾ ਗਿਆ। ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਅੱਜ ਕੀਤੀ ਗਈ ਹੈ। ਮਹਿਲਾ ਤੋਂ ਤਿੰਨ ਲੱਖ ਵੀਹ ਹਜ਼ਾਰ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲਾਂਬਾ ਦੇ ਵੱਲੋਂ ਦੱਸਿਆ ਗਿਆ ਕਿ ਨਸ਼ੇ ਦੇ ਕੇਸ ਦੇ ਵਿੱਚ ਝੂਠਾ ਫਸਾਉਣ ਦਾ ਡਰਾਵਾ ਦੇ ਕੇ ASI ਵਿਨੋਦ ਕੁਮਾਰ ਨੇ ਇਸ ਔਰਤ ਤੋਂ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲਿੱਤੀ ਸੀ ਤੇ ਅੱਜ ਇਸ ਮਾਮਲੇ ਦੇ ਉੱਪਰ ਗੰਭੀਰਤਾ ਨਾਲ ਜਾਂਚ ਕਰਦੇ ਹੋਇਆਂ ASI ਵਿਨੋਦ ਕੁਮਾਰ ਨੂੰ ਸਸਪੈਂਡ ਕਰ ਦਿੱਤਾ ਗਿਆ।
ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਤੇ, ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਪੰਜਾਬ ਪੁਲਿਸ ਕਮਿਟਡ ਹੈ ਤੇ ਤਰਨਤਾਰਨ ਪੁਲਿਸ ਕਮਿਟਡ ਹੈ ਨਸ਼ਿਆਂ ਦੇ ਖਿਲਾਫ ਤੇ ਕਰਪਸ਼ਨ ਦੇ ਖਿਲਾਫ। ਤੇ ਇਸੀ ਲੜੀ ਦੇ ਵਿੱਚ ਜਿਹੜਾ ਹੈਗਾ, ਜਿਹੜੇ ਪੁਲਿਸ ਡਿਪਾਰਟਮੈਂਟ ਵਿੱਚ ਵੀ ਜਿਹੜੇ ਲੋਕ ਇਨਵੋਲਵਡ ਹੈਗੇ, ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਸਿੰਪਥੀ ਰੱਖਦੇ ਹੈਗੇ ਆ, ਉਹਨਾਂ ਦੇ ਨਾਲ ਕਨਾਈਵੈਂਸ ਕਰਦੇ ਹੈਗੇ ਜਾਂ ਕਰਪਸ਼ਨ 'ਚ ਇਨਵੋਲਵ ਹੋ ਕੇ ਤੇ ਕ੍ਰਿਮੀਨਲ ਐਲੀਮੈਂਟ ਨੂੰ ਜਾਂ ਜਿਹੜੇ ਡਰੱਗਸ ਤੇ ਜਿਹੜੇ ਪੈਡਲਰਸ ਜਾਂ ਸਪਲਾਇਰਸ ਹੈਗੇ, ਉਹਨਾਂ ਨੂੰ ਕਿਸੇ ਤਰੀਕੇ ਦੀ ਰਿਆਇਤ ਦਿੰਦੇ, ਉਹਨਾਂ ਨਾਲ ਮਿਲ ਕੇ ਕੋਈ ਗਲਤ ਕੰਮ ਕਰਦੇ ਹੈਗੇ, ਉਹਨਾਂ ਦੇ ਖਿਲਾਫ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਸਾਡੀ। ਤੇ ਉਸੇ ਲੜੀ ਦੇ ਵਿੱਚ ਜਦੋਂ ਸਾਡੇ ਧਿਆਨ 'ਚ ਇੱਕ ਚੀਜ਼ ਆਈ, ਜਿਹਦੇ ਵਿੱਚ ASI ਵਿਨੋਦ ਕੁਮਾਰ ਸੀਆਈਏ ਵੱਲੋਂ ਇੱਕ ਸਰਪੰਚ ਸਤਨਾਮ ਸਿੰਘ ਦੇ ਨਾਲ ਮਿਲ ਕੇ ਤੇ ਇੱਕ ਡਰੱਗ ਪੈਡਲਰ ਜਿਹੜਾ ਸੀਗਾ, ਉਹਦੀ ਇੱਕ ਸਾਥੀ ਲੜਕੀ ਨੂੰ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ ਇਨਫਾਰਮਲੀ ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਐਪਰੀਹੈਂਡ ਕਰਨ ਤੋਂ ਬਾਅਦ ਉਹਨੂੰ ਡਰਾ ਧਮਕਾ ਕੇ ਤੇ ਸੀਆਈਏ ਦਾ ਦਬਕਾ ਦੇ ਕੇ ਤੇ ਉਸ ਤੋਂ ਫਿਰ ਬਾਅਦ ਚ ਪੈਸੇ ਐਂਠ ਕੇ ਤੇ ਬਾਅਦ ਉਹਨੂੰ ਰਿਲੀਵ ਕਰ ਦਿੱਤਾ ਗਿਆ। ਤੇ ਜਦੋਂ ਸਾਡੇ ਨੋਟਿਸ 'ਚ ਗੱਲ ਆਈ ਤੇ ਇਮੀਡੀਏਟਲੀ ਅਸੀਂ ਕਾਰਵਾਈ ਕਰਦੇ ਹੋਏ ਇੱਕ F I R P C act ਦੇ ਤਹਿਤ ਸਤਨਾਮ ਸਿੰਘ ਤੇ ਵੀ ਤੇ ASI ਵਿਨੋਦ ਕੁਮਾਰ ਤੇ ਵੀ ਦਰਜ ਕੀਤਾ ਗਿਆ। ASI ਵਿਨੋਦ ਕੁਮਾਰ ਨੂੰ ਜਦੋਂ ਇਸ ਚੀਜ਼ ਦੀ ਭਨਕ ਲੱਗੀ, ਉਹ ਨਾਲ ਹੀ ਅਬਸਕੌਂਡ ਕਰ ਗਿਆ, ਬਟ ਅਸੀਂ ਉਹਨੂੰ ਸਸਪੈਂਡ ਕਰਤਾ ਹੈਗਾ ਤੇ ਸਾਡੀ ਟੀਮਸ ਡਿਪਿਊਟ ਕੀਤੀ ਹੋਈ ਹੈਗੀ ਜਿਹੜੀ ਉਹਨੂੰ ਜਲਦ ਅਰੈਸਟ ਕਰ ਲੇਗੀ। ਤੇ ਜਿਹੜਾ ਦੂਸਰਾ ਵਿਚੌਲੀਆ ਸੀਗਾ ਸਤਨਾਮ ਸਿੰਘ ਸਰਪੰਚ, ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ। ਬਾਕੀ ਅਸੀਂ ਇਸ ਕੇਸ ਨੂੰ ਪੂਰਾ ਡਿਟੇਲ 'ਚ ਇਨਵੈਸਟੀਗੇਟ ਕਰਾਂਗੇ। ਜਿਹੜੇ ਸਾਡੇ ਹੋਰ ਮੁਲਾਜ਼ਮ ਕੋਈ ਇਸ 'ਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਕਾਰਵਾਈ ਕਰਾਂਗੇ।
ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ASI ਸਸਪੈਂਡ ਅਤੇ ਸਰਪੰਚ ਨੂੰ ਕੀਤਾ ਗਿਆ ਗ੍ਰਿਫਤਾਰ। ਤਰਨਤਾਰਨ ਤੋਂ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ASI ਨੂੰ ਅੱਜ ਸਸਪੈਂਡ ਕਰ ਦਿੱਤਾ ਗਿਆ। ਰਿਸ਼ਵਤ ਲੈਣ ਦਾ ਆਰੋਪ ਉਸ ਦੇ ਉੱਪਰ ਲੱਗਿਆ ਤੇ ਹੁਣ ਬਣਦੀ ਕਾਰਵਾਈ ਜਿਹੜੀ ਹੈ ਉਸ ASI ਦੇ ਖਿਲਾਫ ਕੀਤੀ ਜਾ ਰਹੀ ਹੈ। ਇੱਕ ਮਹਿਲਾ ਤੋਂ ਤਿੰਨ ਲੱਖ ਵੀਹ ਹਜ਼ਾਰ ਰਿਸ਼ਵਤ ਲੈਣ ਦਾ ਇਲਜ਼ਾਮ ਲੱਗਿਆ ਹੈ ਜੀ ASI ਦੇ ਉੱਪਰ। ਤਰਨਤਾਰਨ ਦੇ ASI ਵਿਨੋਦ ਕੁਮਾਰ ਨੂੰ ਅੱਜ ਸਸਪੈਂਡ ਕਰ ਦਿੱਤਾ ਗਿਆ। ਰਿਸ਼ਵਤ ਲੈਣ ਦੇ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਅੱਜ ਕੀਤੀ ਗਈ ਹੈ। ਮਹਿਲਾ ਤੋਂ ਤਿੰਨ ਲੱਖ ਵੀਹ ਹਜ਼ਾਰ ਰਿਸ਼ਵਤ ਲੈਣ ਦੇ ਇਲਜ਼ਾਮ ਲੱਗੇ ਨੇ। ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲਾਂਬਾ ਦੇ ਵੱਲੋਂ ਦੱਸਿਆ ਗਿਆ ਕਿ ਨਸ਼ੇ ਦੇ ਕੇਸ ਦੇ ਵਿੱਚ ਝੂਠਾ ਫਸਾਉਣ ਦਾ ਡਰਾਵਾ ਦੇ ਕੇ ASI ਵਿਨੋਦ ਕੁਮਾਰ ਨੇ ਇਸ ਔਰਤ ਤੋਂ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲਿੱਤੀ ਸੀ ਤੇ ਅੱਜ ਇਸ ਮਾਮਲੇ ਦੇ ਉੱਪਰ ਗੰਭੀਰਤਾ ਨਾਲ ਜਾਂਚ ਕਰਦੇ ਹੋਇਆਂ ASI ਵਿਨੋਦ ਕੁਮਾਰ ਨੂੰ ਸਸਪੈਂਡ ਕਰ ਦਿੱਤਾ ਗਿਆ।
ਮਾਨਯੋਗ ਡੀਜੀਪੀ ਸਾਹਿਬ ਦੀ ਡਾਇਰੈਕਸ਼ਨ ਤੇ, ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਤੇ ਪੰਜਾਬ ਪੁਲਿਸ ਕਮਿਟਡ ਹੈ ਤੇ ਤਰਨਤਾਰਨ ਪੁਲਿਸ ਕਮਿਟਡ ਹੈ ਨਸ਼ਿਆਂ ਦੇ ਖਿਲਾਫ ਤੇ ਕਰਪਸ਼ਨ ਦੇ ਖਿਲਾਫ। ਤੇ ਇਸੀ ਲੜੀ ਦੇ ਵਿੱਚ ਜਿਹੜਾ ਹੈਗਾ, ਜਿਹੜੇ ਪੁਲਿਸ ਡਿਪਾਰਟਮੈਂਟ ਵਿੱਚ ਵੀ ਜਿਹੜੇ ਲੋਕ ਇਨਵੋਲਵਡ ਹੈਗੇ, ਜਿਹੜੇ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਸਿੰਪਥੀ ਰੱਖਦੇ ਹੈਗੇ ਆ, ਉਹਨਾਂ ਦੇ ਨਾਲ ਕਨਾਈਵੈਂਸ ਕਰਦੇ ਹੈਗੇ ਜਾਂ ਕਰਪਸ਼ਨ 'ਚ ਇਨਵੋਲਵ ਹੋ ਕੇ ਤੇ ਕ੍ਰਿਮੀਨਲ ਐਲੀਮੈਂਟ ਨੂੰ ਜਾਂ ਜਿਹੜੇ ਡਰੱਗਸ ਦੇ ਜਿਹੜੇ ਪੈਡਲਰਸ ਜਾਂ ਸਪਲਾਇਰਸ ਹੈਗੇ, ਉਹਨਾਂ ਨੂੰ ਕਿਸੇ ਤਰੀਕੇ ਦੀ ਰਿਆਇਤ ਦਿੰਦੇ, ਉਹਨਾਂ ਨਾਲ ਮਿਲ ਕੇ ਕੋਈ ਅ, ਗਲਤ ਕੰਮ ਕਰਦੇ ਹੈਗੇ, ਉਹਨਾਂ ਦੇ ਖਿਲਾਫ ਸਾਡਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਸਾਡੀ। ਤੇ ਉਸੇ ਲੜੀ ਦੇ ਵਿੱਚ ਜਦੋਂ ਸਾਡੇ ਧਿਆਨ 'ਚ ਇੱਕ ਚੀਜ਼ ਆਈ, ਜਿਹਦੇ ਵਿੱਚ ASI ਵਿਨੋਦ ਕੁਮਾਰ ਸੀਆਈਏ ਵੱਲੋਂ ਅ, ਇੱਕ ਸਰਪੰਚ ਸਤਨਾਮ ਸਿੰਘ ਦੇ ਨਾਲ ਮਿਲ ਕੇ ਤੇ ਇੱਕ ਡਰੱਗ ਪੈਡਲਰ ਜਿਹੜਾ ਸੀਗਾ, ਉਹਦੀ ਇੱਕ ਸਾਥੀ ਲੜਕੀ ਨੂੰ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ ਇਨਫਾਰਮਲੀ ਉਹਨੂੰ ਐਪਰੀਹੈਂਡ ਕੀਤਾ ਗਿਆ ਤੇ ਐਪਰੀਹੈਂਡ ਕਰਨ ਤੋਂ ਬਾਅਦ ਉਹਨੂੰ ਡਰਾ ਧਮਕਾ ਕੇ ਤੇ ਸੀਆਈਏ ਦਾ ਦਬਕਾ ਦੇ ਕੇ ਤੇ ਉਸ ਤੋਂ ਫਿਰ ਬਾਅਦ ਚ ਪੈਸੇ ਐਂਠ ਕੇ ਤੇ ਬਾਅਦ ਉਹਨੂੰ ਰਿਲੀਵ ਕਰ ਦਿੱਤਾ ਗਿਆ। ਤੇ ਜਦੋਂ ਸਾਡੇ ਨੋਟਿਸ 'ਚ ਆਹ ਗੱਲ ਆਈ ਤੇ ਇਮੀਡੀਏਟਲੀ ਅਸੀਂ ਕਾਰਵਾਈ ਕਰਦੇ ਹੋਏ ਅ, ਇੱਕ F I R P C Act ਦੇ ਤਹਿਤ ਸਤਨਾਮ ਸਿੰਘ ਤੇ ਵੀ ਤੇ ASI ਵਿਨੋਦ ਕੁਮਾਰ ਤੇ ਵੀ ਦਰਜ ਕੀਤਾ ਗਿਆ। ASI ਵਿਨੋਦ ਕੁਮਾਰ ਨੂੰ ਜਦੋਂ ਇਸ ਚੀਜ਼ ਦੀ ਭਨਕ ਲੱਗੀ, ਉਹ ਨਾਲ ਹੀ ਅਬਸਕੌਂਡ ਕਰ ਗਿਆ, ਬਟ ਅਸੀਂ ਉਹਨੂੰ ਸਸਪੈਂਡ ਕਰਤਾ ਹੈਗਾ ਤੇ ਸਾਡੀ ਟੀਮਸ ਡਿਪਿਊਟ ਕੀਤੀ ਹੋਈ ਹੈਗੀ ਜਿਹੜੀ ਉਹਨੂੰ ਜਲਦ ਅਰੈਸਟ ਕਰ ਲੇਗੀ। ਤੇ ਜਿਹੜਾ ਦੂਸਰਾ ਵਿਚੌਲੀਆ ਸੀਗਾ ਅ, ਸਤਨਾਮ ਸਿੰਘ ਸਰਪੰਚ, ਉਹਨੂੰ ਅਰੈਸਟ ਕਰ ਲਿੱਤਾ ਗਿਆ ਹੈਗਾ। ਬਾਕੀ ਅਸੀਂ ਇਸ ਕੇਸ ਨੂੰ ਪੂਰਾ ਡਿਟੇਲ 'ਚ ਇਨਵੈਸਟੀਗੇਟ ਕਰਾਂਗੇ। ਜਿਹੜੇ ਸਾਡੇ ਹੋਰ ਮੁਲਾਜ਼ਮ ਕੋਈ ਇਸ 'ਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਕਾਰਵਾਈ ਕਰਾਂਗੇ।